ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਆਪਣਾ ਮੁੱਦਾ ਹੈਗਾ ਪਾਣੀ ਦਾ। 2 ਮਹੀਨੇ ਪਹਿਲਾਂ ਅਸੀਂ, 2 ਮਹੀਨੇ ਦੀ ਕੋਈ ਖਾਸ ਬੜੀ ਗੱਲ ਨਹੀਂ, ਅਸੀਂ ਇੱਥੇ ਆਏ ਸੀਗੇ ਤੇ ਆਹ ਨਲਕੇ ਤੋਂ ਅਸੀਂ ਪਾਣੀ ਪੀਤਾ ਵੀਰੇ, ਠੀਕ ਹੈ। ਤੇ ਹੁਣ ਤੁਹਾਨੂੰ ਮੈਂ ਇਹਦੇ ਹਾਲਾਤ ਦੱਸਦਾ 2 ਮਹੀਨੇ ਬਾਅਦ। ਜਿਹੜੇ ਬੰਦੇ ਕਹਿੰਦੇ ਨੇ ਵੀ ਪਾਣੀ ਥੱਲੇ ਚਲਿਆ ਗਿਆ ਤੇ ਬਾਅਦ ਦੇ ਵਿੱਚ ਬੋਕੀ ਮਾਰ ਮਾਰ ਕੇ, ਮਤਲਬ ਜਿਹੜੇ ਪੁਰਾਣੇ ਬਜ਼ੁਰਗ ਬੋਕੀਆਂ ਮਾਰਦੇ ਹੁੰਦੇ ਸੀ ਵੀ ਉੱਪਰ ਆ ਜਾਊਗਾ, ਅਸੀਂ ਪੂਰਾ ਅੱਧਾ ਘੰਟਾ ਵੀਰੇ ਚਲਾਤਾ, ਪਰ ਪਾਣੀ ਨਹੀਂ ਆਇਆ। ਦੇਖੋ ਵੀਰੋ, ਜਿਵੇਂ ਤੁਹਾਨੂੰ ਮੈਂ ਦੱਸ ਰਿਹਾ, ਇਹ ਭਾਖੜਾ ਨਹਿਰ, ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਦਿਖਾਓ ਵੀਰੇ ਸਾਰਾ। ਇਹ ਵੀਰੇ ਭਾਖੜਾ ਨਹਿਰ ਨਿਕਲਦੀ ਆ ਰਾਜਸਥਾਨ ਨੂੰ, ਠੀਕ ਹੈ। ਤੇ ਇਹ ਜਿਹੜੀ ਵੀਰੇ ਨਹਿਰ ਆ, ਇਹ ਮਹਿਦੂਦਾ ਪਿੰਡ ਬਸੀ ਦੇ ਕੋਲ ਆ, ਉੱਥੇ ਨਹਿਰ ਵਗਦੀ ਆ। ਤੇ ਬਿਲਕੁਲ ਸਾਹਮਣੇ ਉਹ ਵੀਰੇ ਨਲਕਾ, ਆਪਣੇ ਪੰਜਾਬ ਦੇ ਹਾਲਾਤ ਦੇਖ ਲਓ, ਸਾਹਮਣੇ ਉਹ ਨਲਕਾ, ਉਹਦੇ ਵਿੱਚ ਪਾਣੀ 2 ਮਹੀਨੇ ਪਹਿਲਾਂ ਆਉਂਦਾ ਸੀਗਾ, ਹੁਣ ਉੱਥੇ ਪਾਣੀ ਨਹੀਂ ਆ ਰਿਹਾ। ਇਹ ਵੀਰੇ ਬਹੁਤ ਬੜਾ ਇਸ਼ੂ ਆ ਜਿਹੜਾ ਆਪਾਂ ਮੋਟਰਸਾਈਕਲ ਤੇ, ਗੱਡੀਆਂ ਦੇ ਉੱਤੇ, ਜਿਹੜੀਆਂ ਗੱਡੀਆਂ ਵੀ ਧੋਂਦੇ ਨੇ ਵੀਰੇ, ਮੈਂ ਉਹਨਾਂ ਨੂੰ ਵੀ ਬਹੁਤ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀਰੇ, ਬਹੁਤ ਮਾੜੇ ਹਾਲਾਤ ਨੇ। ਤੁਸੀਂ ਆਹ ਦੇਖ ਸਕਦੇ ਹੋ, ਨਲਕੇ ਦੇ ਵਿੱਚ ਬਿਲਕੁਲ ਪਾਣੀ ਨਹੀਂ ਆ ਰਿਹਾ ਵੀਰੇ। ਕੋਈ ਮਜ਼ਾਕ ਦੇ ਵਿੱਚ ਜਾਂ ਕੋਈ ਉਹ ਵੀਡੀਓ ਵੀਰੇ, ਪੂਰੀ ਇਹ ਸੀਰੀਅਸ ਤੌਰ ਤੇ ਅਸੀਂ ਵੀਰੇ ਇਹ ਗੱਲ ਕਹਿ ਰਹੇ ਹਾਂ ਤੁਹਾਨੂੰ। 2 ਮਹੀਨੇ ਪਹਿਲਾਂ ਵੀਰੇ ਇੱਥੇ ਪਾਣੀ ਪੀਤਾ ਸੀਗਾ, ਹੁਣ ਵੀਰੇ ਇੱਥੇ ਇਸ ਟਾਈਮ ਇਹ ਨਲਕੇ ਦੇ ਉੱਤੇ ਪਾਣੀ ਨਹੀਂ ਆ ਰਿਹਾ।